ਲਓ ਬਾਈ ਮਿੱਤਰੋ, ਆਪਾਂ ਛੱਡਤੇ ਬਸ ਛੇ ਕੀ ਛੱਡੇ ਆ, ਛੇ ਛੇ ਚਾਰ ਪੰਜ ਛੇ ਸੱਤ, ਬਸ ਸੱਤ ਕੀ ਛੱਡੇ ਆ, ਅੱਠ ਬਸ ਅੱਠ ਛੱਡੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ? ਲਓ ਬਾਈ, ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ। ਤੇ ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਚਾਰ ਦੋ ਛੇ ਇੱਕ ਤਾਂ ਸੀ ਸੱਤ ਹਾਂ ਫਿਰਦੇ ਬਾਈ, ਅੱਜ ਬਾਲੇ ਨਹੀਂ ਛੱਡੇ। ਕੱਲ੍ਹ ਇੱਕ ਭੱਜ ਗਿਆ, ਦੋ ਆ ਜਾਂਦੇ, ਇੱਕ ਛਤਰੀ ਖੜੀ ਕਰ ਦੇਣੀ ਆ ਬਸ। ਲਓ ਬਾਈ ਮਿੱਤਰੋ, ਇੱਕ ਆਪਣਾ ਕੱਲ੍ਹ ਗਵਾਚ ਗਿਆ ਕਾਲੀ ਪੇਟੀ ਹਰੇ ਪੂੰਝੇ ਵਾਲਾ, ਉਹਦਾ ਨਹੀਂ ਪਤਾ ਲੱਗਿਆ। ਫੋਨ ਕਰਕੇ ਪੁੱਛਿਆ ਵੀ ਸੀਗਾ ਪਿੰਡ 'ਚ, ਪਰ ਉਹ ਤਾਂ ਡਿੱਗਿਆ ਪਿੰਡ 'ਚ, ਉਹ ਕਿਉਂਕਿ ਰਾਤ ਦਾ ਬਾਹਰ ਸੀਗਾ। ਤੇ ਇੱਕ ਬਾਈ ਚੀਨੀ ਨਹੀਂ ਦੀਂਦੀ ਆਪਣੀ ਹਰੀ ਬਗਲ ਤੇ ਜਮਾਂਦਰੂ ਦੋ ਦੋ ਕੰਨਾਂ ਵਾਲੇ ਖੰਭ ਕਾਲੇ, ਉਹ ਨਹੀਂ ਦੀਂਦੀ ਬਾਈ, ਉਹ ਵੀ ਨਹੀਂ ਦਿਸੀ, ਬੈਠਾ ਨਿਗਾਹ ਮਾਰੀ ਜਾਂਦਾ ਮੈਂ। ਮੱਲਣ ਵੀ ਫੋਨ ਕੀਤਾ, ਵਾੜਿਆਂ ਨੇ ਵੀ ਫੋਨ ਕੀਤਾ, ਕਹਿੰਦੇ ਵੇਖ ਕੇ ਦੱਸਦੇ ਆ। ਚਾਰ ਹੀ ਛੇ ਛੱਡੇ ਸੀਗੇ, ਦੂਜੇ ਤਾਂ ਨਿੱਕੇ ਬੱਚੇ ਸੀ, ਉਹ ਤਾਂ ਬਹਿ ਗਿਆ। ਸੱਤ ਛੱਡੇ ਸੀ, ਉਹ ਦੀਂਦੀ ਨਹੀਂ। ਤੇ ਬੜਾ ਯਾਰ ਜੱਬ ਨੂੰ ਫੜੇ ਆ। ਨਿੱਤ ਇੱਕ ਅੱਧਾ ਜਾਂਦਾ ਮੇਰਾ ਡੇਲੀ, ਇੱਕ ਅੱਧਾ ਤੇ ਇੱਥੇ ਆਉਂਦਾ ਵੀ ਨਹੀਂ। ਇੱਕ ਠੱਲਾਂ ਬਾਈ ਦੀਆਂ ਪਾਈਆਂ, ਕੋਈ ਦੱਸਦਾ ਹੀ ਨਹੀਂ। ਲਓ ਬਾਈ ਮਿੱਤਰੋ, ਆਪਣੀ ਕਬੂਤਰੀ ਨਹੀਂ ਦੀਂਦੀ ਇੱਕ। ਆਪਾਂ ਚੱਲੇ ਆ ਦੋਵੇਂ ਤਿੰਨੀ ਪਿੰਡ ਵੇਖਣ, ਧੂਰਕੋਟ, ਮੱਲਣ ਤੇ ਬਾੜਾ ਕਿਸ਼ਨਪੁਰਾ, ਇਹ ਤਿੰਨ ਪਿੰਡਾਂ 'ਚ ਵੇਖ ਲੈਨੇ ਆ ਜੇ ਕੋਈ ਬਣ ਜੇ ਤਾਂ ਮੂੰਹ ਸਿਰ। ਲਓ ਬਾਈ ਮਿੱਤਰੋ, ਆਪਣੀ ਚੀਨੀ ਤਾਂ ਗਈ, ਚੀਨੀ ਵੀ ਗਈ, ਢਿੱਡ ਢਿੱਡ ਟੌਰੀ ਵਾਲਾ ਵੀ ਗਿਆ। ਦੋ ਬੱਚੇ ਨਹੀਂ ਆਏ ਬਾਈ ਅੱਜ ਆਪਣੇ, ਤੇ ਦੂਜੇ ਉਹ ਬੈਠੇ ਲਾਉਣੇ ਉਹਨਾਂ ਨੂੰ ਬਹਿ ਗਏ ਆ। ਤੇ ਬਾਈ ਜੀ ਛੋਲੇ ਦੇ ਦੇ ਆ ਬੱਚਿਆਂ ਨੂੰ, ਛੋਲੇ ਦੇ ਕੇ ਹੁਣੇ ਵਿਹਲੇ ਹੋਏ ਆ। ਖੁੱਡੇ ਕੱਲ੍ਹ ਸਾਫ਼ ਕਰਤੇ, ਕਲੀ ਕੁਲੀ ਪਾਤੀ ਸੀਗੀ। ਆ ਫੋਨ ਨੂੰ ਕੀ ਅੱਗ ਲੱਗ ਗਈ। ਲਓ ਬਾਈ ਮਿੱਤਰੋ, ਸਾਰੇ ਬੱਚਿਆਂ ਨੂੰ ਛੋਲੇ ਛੋਲੇ ਦੇ ਕੇ ਆ, ਰੈਡੀ ਟੂ ਗੋ ਆ ਕੰਮ ਆਪਣਾ। ਤੇ ਫੋਟੋ ਖਿੱਚ ਲਗੇ ਇਹਨਾਂ ਦੀ ਜਿਹੜੀ ਆਪਾਂ। ਲਓ ਬਾਈ ਮਿੱਤਰੋ, ਬਾਬੇ ਨਾਨਕ ਦੀ ਮਿਹਰ ਨਾਲ ਐਣੀ ਵੀ ਕੱਢ ਲਏ ਦੋਵੇਂ, ਤੇ ਐਣੀ ਆਂਡੇ ਲਾ ਲਏ, ਉਹਨੇ ਵੀ ਲਾ ਲਏ ਇੱਧਰ, ਤੇ ਰੱਤੇ ਨੇ ਵੀ ਅੱਜ ਇੱਕ ਕੱਢ ਲਿਆ ਬਾਈ, ਤੇ ਐਣੀ ਵੀ ਦੋਵੇਂ ਕੱਢ ਲਏ।
ਠੀਕ ਹੈ। ਆ ਦੁੰਬਜੀਤ ਵਾਲੀ ਨੇ ਵੀ ਕੱਢ ਲਏ ਦੋਵੇਂ, ਆ ਵੀ ਕੱਢ ਲੂਗੀ। ਮਾਲਕ ਦੀ ਮਿਹਰ ਨਾਲ ਸੈੱਟ ਆ ਕੰਮ, ਓਕੇ ਦੀ ਰਿਪੋਰਟ ਆ। ਇੱਧਰ ਵੀ ਇੱਕ ਕੱਢੀ ਬੈਠੀ ਆ, ਬਹਾਉਣ ਵਾਲੇ ਆ ਬੱਚੇ। ਤੇ ਬਸ ਆ ਆਂਡੇ ਲਾ ਲੈਣੇ ਅੱਜ ਸਵੇਰ, ਆ ਜੋੜੀ ਵੀ ਅੱਜ ਲਾ ਲਏ, ਸਵੇਰੇ ਲਾ ਲਏ ਆਂਡੇ, ਆ ਵੀ ਲਾ ਲੂਗੀ ਤੇ ਆ ਮੌਜੀ ਵੀ ਲਾ ਲੂਗੀ। ਲੋ ਬਈ ਬਈ ਬੱਚੇ ਦਿੱਤੇ ਆ ਬਾ। ਹੁਣ ਤਾਂ ਧੁੱਪ ਥੋੜ੍ਹੀ ਸੀਗੀ, ਟਾਈਮ ਬਹੁਤ ਹੋ ਗਿਆ, ਚਾਰ ਵਜੇ ਪਏ ਆ। ਛਤਰੀਆਂ ਸਾਰੀਆਂ ਲੱਤੀਆਂ ਲਾ, ਆ ਵੀ ਲਾਤੀ, ਆ ਵੀ ਲਾਤੀ। ਸਾਡਾ ਬੰਦਾ ਇੱਧਰ ਖੜਾ
ਰੱਬ ਚ ਮਾਰਦੇ ਗਿੱਧੇ।
ਆ ਫਿਰਦੀ ਤਿੰਨ
ਨਹੀਂ ਪਾਉਂਦਾ।
ਆ ਜੇ ਤਾਂ। ਤੇ ਦੋ ਭੱਜ ਗਏ ਬਾਈ ਅੱਜ, ਝੋਨਾ ਆਪਣਾ ਤੇ ਮੱਕ ਆਪਣਾ ਉਗਰਿਆ ਤੇ ਤਿੰਨ ਆਪਣੇ ਗਏ। ਕੱਲ੍ਹ ਨੂੰ ਛੱਡਾਂਗੇ ਪੱਠਿਆਂ ਨੂੰ ਪਾਣੀ। ਤੇ ਬਾਈ ਆਪਣੇ ਤਿੰਨ ਕਬੂਤਰ ਭੱਜ ਗਏ, ਪਤਾ ਹੀ ਨਹੀਂ ਲੱਗਿਆ ਹਾਲਾ ਕਿੱਧਰ ਗਏ ਆ। ਬੱਚੇ ਕੱਢੀ ਬੈਠੇ ਆ, ਬੱਚੇ ਤਾਂ ਬਹੁਤ ਹੋ ਜਾਣਗੇ, ਪਰਮਾਤਮਾ ਮਿਹਰ ਕਰੇ। ਤੇ ਪਰ ਦੁੱਖ ਬਹੁਤ ਹੁੰਦਾ ਹਲਾ ਜਦ ਚੰਗਾ ਕਬੂਤਰ ਭੱਜ ਜੇ। ਲੋ ਬਾਈ ਮਿੱਤਰੋ, ਅੱਜ ਆਏ ਆਪਾਂ ਚਾਚੇ ਬਲਕਰਨੇ ਕੋਲੇ ਤੇ ਜਾਲ ਜੂਲ ਲਾ ਕੇ ਆਏ, ਓਕੇ ਦੀ ਰਿਪੋਰਟ ਕਰਤਾ ਕੰਮ। ਤੇ ਆ ਪੱਠੇ ਆ ਬਾਈ ਸਾਰੇ ਜਿਹੜੇ ਆ ਫਿਰਦੇ ਆ, ਇਹ ਪੱਠੇ ਆ ਉਹ ਜਾਲ ਦੇ ਉੱਤੇ ਉਤਰੇ ਫਿਰਦੇ ਆ, ਕਿਉਂਕਿ ਛਤਰੀ ਲੱਗੀ ਆ। ਪਹਿਲਾਂ ਕੋਠੇ ਤੇ ਹੁੰਦੇ, ਫਿਰ ਉਹ ਮਕਾਨ ਪਾਉਣਾ ਕਰਕੇ ਸਹੀ ਨਹੀਂ ਹੋਇਆ ਕੰਮ। ਇੱਧਰ ਬਣ ਗਿਆ ਪੂਰਾ ਵਧੀਆ ਮਾਹੌਲ ਬਣ ਗਿਆ। ਇਹਦੇ ਚ ਆ ਗਏ ਦੋ ਖੁੱਡੇ, ਬਣ ਤਾਂ ਤਿੰਨ ਵੀ ਸਕਦੇ ਆ ਵੈਸੇ, ਇਹ ਦੋ ਹੀ ਆ। ਆਹ ਜਿਹੜਾ ਵੱਡਾ ਖੁੱਡਾ ਹੈ ਵੱਡਾ, ਓਕੇ ਦੀ ਰਿਪੋਰਟ ਆ। ਤੇ ਸੋਹਣਾ ਬਣ ਗਿਆ, ਵਧੀਆ ਬਣ ਗਿਆ। ਤੇ ਭਈ ਆਪਾਂ ਵੀ ਨਹਾ ਧੋ ਆਏ ਆ, ਓਕੇ ਦੀ ਰਿਪੋਰਟ ਕਰੇ। ਆਇਆ ਆਇਆ ਆਇਆ, ਨਹੀਂ ਕੁਛ ਆਂਦਾ ਬਾਈ। ਬਹੁਤ ਵੱਡੀ ਗਲਤੀ ਕਰਤੀ, ਮਸ਼ੀਨ ਨਾਲ ਬੀਜਣਾ ਸੀ ਮੱਕ ਤੇ ਮੱਕ ਆਪਣਾ ਉਗਰਤਾ ਆਇਆ। ਚਲੋ ਕੋਈ ਗੱਲ ਨਹੀਂ, ਫਿਰ ਇਹ ਚਕਾ ਦਾ ਛਿੱਟਾ ਦੇ ਦਿਆਂਗੇ ਜੇ ਵਿਰਲਾ ਹੋਇਆ ਤਾਂ। ਬਈ ਬੱਚੇ ਬੈਠੇ ਆ, ਕਾਰਨ ਇਹ ਆ ਵੀ ਅੱਜ ਆਪਣੀ ਇੱਕ ਕਬੂਤਰੀ ਭੱਜ ਗਈ ਤੇ ਆਪਾਂ ਕੋਈ ਪਿੰਡ ਨਹੀਂ ਛੱਡਿਆ ਵੇਖਣ ਨੂੰ, ਰੱਬ ਜਾਣਦਾ ਹੁਣ ਕਾਬ ਕੂਬ ਲੈ ਗਿਆ ਕਿ ਭੱਜ ਗਈ। ਤੇ ਆਹ ਬੱਚੇ ਬੈਠੇ ਆ ਸਾਰੇ, ਨੌ ਦਸ ਨਿੱਕੇ ਆ ਤੇ ਵੱਡੇ ਆ। ਲੋ ਬਾਈ ਮਿੱਤਰੋ, ਆਪਾਂ ਆਏ ਸੀਗੇ ਚੱਕੀ ਤੇ, ਚੱਕੀ ਤੇ ਆਪਾਂ ਆਏ ਸੀਗੇ। ਆ ਕੋਲੂ ਆ ਗਿਆ ਇੱਧਰ, ਕਣਕ ਕਣਕ ਸਾਫ਼ ਹੁੰਦੀ ਆ, ਉਹ ਬਾਬਾ ਬੈਠਾ। ਆਪਾਂ ਆਏ ਸੀ ਬਾਈ ਚੱਕੀ ਤੇ, ਤੇ ਆਪਾਂ ਗੁੱਲੀ ਡੰਡੇ ਦੀ ਪੜਤਾਲ ਕਰਦੇ ਫਿਰਦੇ ਆਂ। ਇਹ ਆਂਦਾ ਹੈਗਾ ਵੀ ਦੇ ਦੂੰਗਾ ਇਹਨੂੰ, ਮੈਂ ਕਹਿ ਵੀ ਮੇਰਾ ਭਾਈ ਰੱਖ ਦੇ, ਤੜਕੇ ਲੈ ਜੂੰਗਾ ਮੈਂ। ਤੇ ਕੰਮ ਗੁੱਲੀ ਡੰਡੇ ਦਾ ਸਰ ਗਿਆ, ਸਰੋਂ ਹੋ ਜੂਗੀ, ਦੋ ਤਿੰਨ ਚੀਜ਼ਾਂ, ਮੱਕੀ ਪਈ ਆ, ਦਰੜ ਫਰੜ ਉਹ ਕਰਾ ਲਾਂਗੇ ਤੇ ਸਾਰਾ ਕੁਝ ਹੋ ਜੂਗਾ। ਇਹਨੂੰ ਆਪਾਂ ਚਾਲੀ ਕਿਲੋ ਕਣਕ ਦੇ ਕੇ ਸਾਰਾ ਕੁਝ ਲੈ ਜਾਣਾ। ਐ ਚੱਕੀ ਤੇ ਮਾਹੌਲ ਵਧ ਗਿਆ, ਪਰ ਪੱਖਾ ਨਹੀਂ ਚੱਲਦਾ ਇਹਦੇ ਕੋਲੇ। ਆ ਕੀ ਹੋ ਗਿਆ ਓਏ? ਲੋ ਬਾਈ ਮਿੱਤਰੋ, ਚੱਕੀ ਤੇ ਬੈਠੇ ਸੀਗੇ ਤੇ ਹੁਣ ਚੱਲਦੇ ਆ ਘਰ ਨੂੰ। ਕਾਫੀ ਟਾਈਮ ਇੱਥੇ ਟਾਈਮ ਉਹ ਉਹ ਮਿਲ ਇੱਕ ਉਹ ਟੋਲੀ ਖੜੀ ਐ, ਇਹ ਆ ਖੜੀ ਇੱਕ ਟੋਲੀ।
ਇੱਕ ਟੋਲੀ ਆ ਖੜੀ। ਤੇ ਹੁਣ ਆਪਾਂ ਬੈਠੇ ਆ, ਜਾ ਕੇ ਜਾਨਵਰ ਤਾੜਦੇ ਆ, ਬੱਚੇ ਬੁੱਚੇ ਲਾਉਣੇ ਆ ਥੱਲੇ। ਤੇ ਚੱਕੀ ਤੇ ਆਪਾਂ ਕਹਿ ਤਾ ਗੁੱਲੀ ਡੰਡਾ ਤੇ ਆਪਣਾ ਮੱਕੀ ਬਈ ਦਰੜ ਫਰੜ ਕਰਦੇ ਮਿੱਤਰਾ, ਤੇ ਕੱਲ ਨੂੰ ਤੈਨੂੰ ਕਣਕ ਦੇ ਕੇ ਲੈ ਜਾ। ਲਓ ਬਈ ਮਿੱਤਰੋ, ਆਹ ਚਾਰ ਆਪਾਂ ਸੁਬਾਹ ਛੱਡੇ ਸੀਗੇ, ਜਿਹੜੇ ਤੜਦੇ ਬਾਈ ਬਹੁਤ ਔਖੇ ਆ। ਤੇ ਉਹ ਬੱਚੇ ਆਪਣੇ ਵੇਹਣੇ ਆ ਤੜ ਕੇ, ਜੇ ਤੜ ਗਏ ਤਾਂ ਫਿਰ ਥੱਲੇ ਲਾ ਕੇ ਲੈ ਚੱਲਾਂਗੇ ਇਹਨਾਂ ਨੂੰ। ਹੋ ਜਾ ਯਾਰ, ਫੋਕਸ ਕਰ ਲਾ, ਕਰ ਲਿਆ। ਆਹ ਬੱਚੇ ਬੈਠੇ ਆ ਤਾਂ ਉੱਡਣ ਵਾਲੇ ਹੀ ਆ, ਇਹਨਾਂ ਨੂੰ ਛੋਲਿਆਂ ਨਾਲ ਰੱਜੇ ਹੁੰਦੇ ਆ, ਤਾਂ ਕਰਕੇ ਬੈਠੇ ਰਹਿੰਦੇ ਆ, ਆਪਾਂ ਨੂੰ ਉਡਾਉਣ ਦਾ ਕਈ ਨਹੀਂ, ਬਸ ਸਿੱਧੇ ਹੋ ਜਾਣ ਤੇ ਬਸ। ਬਾਈ ਕਾਬ ਪੈਂਦਾ, ਮੈਨੂੰ ਕਿਸੇ ਬੰਦੇ ਨੇ ਦੱਸਿਆ, ਕਹਿੰਦਾ ਬਾਈ ਕਾਬ ਲੈ ਕੇ ਗਿਆ, ਭੱਜੀ ਭੁੱਜੀ ਨਹੀਂ ਕੀ ਕਹਿੰਦਾ, ਕਾਬ ਲੈ ਗਿਆ ਚੱਕ ਕੇ, ਸਾਲਾ ਕਾਬ ਪੈਣ ਲੱਗ ਪਿਆ। ਹੁਣ ਬਾਈ ਇਸ ਤਬਾਹੀਆਂ ਪੰਗਾ ਆਪਣੇ ਕੋਲੇ, ਧੁੱਪ ਧੁੱਪ ਲਵਾਉਣੇ, ਜੇ ਤਾਂ ਘਰੇ ਹੋਇਆ ਕਰਾਂਗੇ ਤਾਂ ਕਬੂਤਰ ਛੱਡਿਆ ਕਰਾਂਗੇ, ਨਹੀਂ ਆਪਾਂ ਨਹੀਂ ਛੱਡਿਆ ਕਰਦੇ। ਸਿਆਪੇ ਨੂੰ ਫੜੇ ਗਏ ਆ, ਬਾਕੀ ਤਾਂ ਬੱਚੇ ਬੁੱਚੇ ਤਾਂ ਸਾਰੇ ਲਾ ਲਿਆਂਦੇ ਆ ਬਾਈ। ਤੇ ਇੱਕ ਦੋ ਬੱਚੇ ਆਪਣੇ ਉੱਡ ਗਏ ਆ ਬੱਚੇ। ਤੇ ਬਾਈ ਆ ਜਾਂਦੇ ਜੇ ਆ ਜਾਣ ਤਾਂ ਕੈਮਰੇ 'ਚ, ਚੱਲ ਛਤਰੀ ਭਟਕਾਉਣੇ ਆ, ਜੇ ਆ ਗਏ ਤਾਂ ਵੀ ਠੀਕ ਆ, ਨਹੀਂ ਤਾਂ ਫਿਰ ਸੁਬਾਹ ਹੀ।